ਤਸਵੀਰਾਂ ਲੁਧਿਆਣਾ ਦੇ ਥਾਣਾ ਹੈਬੋਵਾਲ ਅਧੀਨ ਪੈਂਦੇ ਰਘਵੀਰ ਪਾਰਕ ਦੀਆਂ ਹਨ, ਜਿੱਥੇ ਇੱਕ ਨੌਜਵਾਨ ਦਾ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਆਰੋਪੀ ਮੌਕੇ ਤੋਂ ਫਰਾਰ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਬੁਲਟ ਤੇ ਤਿੰਨ ਨੌਜਵਾਨ ਸਵਾਰ ਹੋ ਕੇ ਆਏ, ਜਿਨ੍ਹਾਂ ਨੇ ਚਾਕੂ ਨਾਲ ਨੌਜਵਾਨ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਨੌਜਵਾਨ ਨੂੰ ਜ਼ਖਮੀ ਹਾਲਤ ਵਿੱਚ ਡੀਐਮਸੀ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਮਾਮਲਾ ਇਹ ਤਿੰਨ ਵਜੇ ਦੇ ਕਰੀਬ ਹੈ, ਕਿਉਂਕਿ ਸੀਸੀਟੀਵੀ ਦੀ ਫੁਟੇਜ ਵੀ ਅਸੀਂ ਦੇਖੀ ਉੱਥੇ। ਅਹ ਚਾਰ ਮੁੰਡੇ ਸੀਗੇ, ਉਹ ਆਪਸ ਵਿੱਚ ਕਿਧਰੇ ਹੱਥੋਂ ਪਾਈ ਹੋਈ ਹੈ ਉਹਨਾਂ ਦੀ, ਤੇ ਉਹਨਾਂ ਨੇ ਕਿਤੇ ਪਹਿਲਾਂ ਹੀ ਪ੍ਰੀ ਪਲਾਨ ਸੀਗਾ, ਕੀ ਸੀਗਾ, ਚਾਕੂ ਸੀ ਉਹਨਾਂ ਕੋਲ ਹਥਿਆਰ, ਉਹ ਕਵਰ ਉੱਥੇ ਪਿਆ ਸੀ।
ਕੋਈ ਗੱਲ ਹੋਈ ਸੀ?
ਇਹ ਨਹੀਂ ਪਤਾ, ਕਿਸੇ ਨੂੰ ਵੀ ਨਹੀਂ ਪਤਾ ਕੀ ਗੱਲ ਹੋਈ ਹੈ ਕੀ ਨਹੀਂ, ਤਾਂ ਪੁਲਿਸ ਨੇ ਤਫਤੀਸ਼ ਕਰਨੀ ਹੈ। ਮੋਟਰਸਾਈਕਲ ਵਗੈਰਾ ਉਹਨਾਂ ਦੇ ਜਿਹੜੇ ਨੇ ਸੀਸੀਟੀਵੀ ਦੇ ਵਿੱਚ ਨੰਬਰ ਆ ਗਏ ਨੇ ਸਾਰੇ। ਤੇ ਉਹ ਚਾਰ ਮੁੰਡੇ ਸੀ, ਜਿਹਦੇ ਚੋਂ ਇੱਕ ਦੇ ਮੌਕੇ ਤੇ ਹੀ, ਮਤਲਬ ਸਮਝ ਲਓ ਇੱਕ ਤਰੀਕੇ ਨਾਲ, ਤੇ ਜਿਹੜਾ ਨਾਲ ਮੁੰਡਾ ਸੀ ਉਹ ਲੈ ਕੇ ਗਿਆ ਹਸਪੀਟਲ ਉਹਨੂੰ, ਇੱਕ ਮੁੰਡਾ ਨਾਲ ਸੀਗਾ।
ਮਹੱਲਾ ਨਿਵਾਸੀ ਕਿਤੇ ਬਾਹਰਲੇ ਬੰਦੇ ਆ?
ਹੈ ਤਾਂ ਨੇੜੇ ਤੇੜੇ ਹੀ ਹੈ ਜੀ, ਨੇੜੇ ਤੇੜੇ ਦੇ ਹੀ ਹੋਣੇ ਆ, ਬਾਕੀ ਪੁਲਿਸ ਦੀ ਤਫਤੀਸ਼ ਤੋਂ ਪਤਾ ਲੱਗੂਗਾ।
ਕੋਈ ਘਰ ਦੇ ਉਹਨਾਂ ਦੇ ਆਏ ਹੋਣ ਉਰੇ?
ਨਹੀਂ, ਕੋਈ ਨਹੀਂ ਆਇਆ ਫਿਲਹਾਲ। ਡੀਐਮਸੀ ਲੈ ਗਏ ਸੀ, ਡੀਐਮਸੀ ਆਹੀ ਲੈ ਗਏ ਸੀ ਆਪਣੇ ਆਟੋ 'ਚ, ਇਹ ਲੈ ਕੇ ਗਏ ਸੀਗੇ।
ਕੀ ਲੱਗਦਾ ਹੈ, ਕੋਈ ਰੰਜਿਸ਼ ਤਾਂ ਲੱਗਦੀ?
ਕੁਛ ਕਹਿ ਨਹੀਂ ਸਕਦੇ ਜੀ, ਹੁਣ ਹੱਥੋਂ ਪਾਈ ਸੀਸੀਟੀਵੀ ਫੁਟੇਜ ਤਾਂ ਹੋਈ ਹੈ, ਪਰ ਹੁਣ ਅੰਦਰੋਂ ਕੀ ਗੱਲਬਾਤ ਹੈ ਇਹ ਕਿਸੇ ਨੂੰ ਨਹੀਂ ਪਤਾ।
ਡਰ ਦਾ ਮਾਹੌਲ ਪੂਰਾ ਬਣਿਆ ਜੀ?
ਮਾਹੌਲ ਤਾਂ ਹੁਣ ਤੁਹਾਡੇ ਸਾਹਮਣੇ ਹੀ ਹੈ ਪੂਰਾ, ਦੇਖੋ ਕਿਸ ਤਰੀਕੇ ਨਾਲ ਡਰ ਦਾ ਮਾਹੌਲ ਬਣਿਆ, ਜੋ ਹਾਲਾਤ ਬਣੇ ਹੋਏ ਨੇ, ਰੋਜ਼ ਹੀ ਕੋਈ ਨਾ ਕੋਈ ਕਾਂਡ ਹੋ ਰਹੇ ਨੇ, ਤੇ ਸਰਕਾਰ ਨੂੰ ਥੋੜੀ ਨਕੇਲ ਕੱਸਣੀ ਚਾਹੀਦੀ ਹੈ, ਕਿਉਂਕਿ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ ਔਰ ਜਿਹੜੇ ਕਰਨ ਵਾਲੇ ਨੇ ਉਹ ਖੁੱਲੇ ਖੁੱਲ੍ਹੇਆਮ ਕਰਕੇ ਘੁੰਮ ਰਹੇ ਨੇ, ਉਹਨਾਂ ਨੂੰ ਡਰ ਹੀ ਕੋਈ ਨਹੀਂ ਹੈਗਾ।
ਮਿੰਟ ਬਾਅਦ ਆਇਆ ਵਾਂ। ਮੈਂ ਇੱਥੇ ਆਇਆ ਤੇ ਰਸ਼ ਦੇਖਿਆ ਤੇ ਲੋਕੀ ਵੀਡੀਓ ਬਣਾ ਰਹੇ ਸੀ, ਫੋਟੋਆਂ ਖਿੱਚ ਰਹੇ ਸੀ। ਮੇਰੇ ਇੱਕਦਮ ਦਿਮਾਗ 'ਚ ਆਇਆ, ਮੇਰੇ ਕੋਲ ਗੱਡੀ ਹੈਗੀ ਹੈ, ਮੈਂ ਗੱਡੀ ਮੰਗਾਈ, ਦਵਾ ਦਵ ਲੈ ਕੇ ਉਹਨਾਂ ਨੂੰ ਡੀਐਮਸੀ ਲੈ ਗਿਆ। ਪਰ ਮੈਨੂੰ ਰਸਤੇ 'ਚ ਲੱਗ ਰਿਹਾ ਸੀ ਕਿ ਮੁੰਡਾ ਖਤਮ ਹੋ ਜਾਏਗਾ, ਬਚੇਗਾ ਨਹੀਂ। ਪਰ ਆਪਾਂ ਆਪਣਾ ਫਰਜ਼ ਪੂਰਾ ਕੀਤਾ, ਅੱਗੋਂ ਪਰਮਾਤਮਾ ਦੇ ਹੱਥ ਸੀ, ਜੋ ਪਰਮਾਤਮਾ ਨੇ ਕੀਤਾ।
ਉਹ ਡੈਥ ਹੋ ਗਈ ਉਹਨਾਂ ਦੀ?
ਡੈਥ ਹੋ ਗਈ ਹੈ ਜੀ।
ਕਿੰਨੇ ਲੋਕ ਲੜਾਈ ਹੋਈ ਆਪਸ, ਕਿੰਨੇ ਲੋਕਾਂ ਦੀ ਲੜਾਈ ਹੋਈ ਹੈ?
ਚਾਰ ਮੁੰ ਚਾਰ ਮੁੰਡੇ ਸੀ ਆਪਸ 'ਚ। ਦੋ ਤੇ ਜੋ ਸਾਡੇ ਆਉਣ ਤੋਂ ਪਹਿਲਾਂ ਹੀ ਭੱਜ ਗਏ ਸੀ। ਇੱਕ ਜਿਹਨੂੰ ਚਾਕੂ ਵੱਜਿਆ, ਇੱਕ ਉਹਦੇ ਨਾਲ ਉਹਦਾ ਦੋਸਤ ਸੀ, ਚਾਕੂ ਉਹਨੂੰ ਵੀ ਵੱਜਿਆ ਹੋਇਆ ਸੀ, ਪਰ ਉਹ ਉਹਦੀ ਹੈਲਪ ਕਰ ਰਿਹਾ ਸੀ ਤੇ ਉਹਨੂੰ ਕੱਪੜਾ ਕੁਪੜਾ ਬੰਨਿਆ ਜਿਸ ਜ਼ਖਮ ਤੇ ਆ ਗਏ ਅਸੀਂ ਤੇ ਦਵਾ ਦਵ ਲੈ ਕੇ ਗਏ ਆ, ਪਰ ਲੱਗਦਾ ਕੋਈ ਫਾਇਦਾ ਕੋਈ ਨਹੀਂ ਹੋਇਆ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਆਰੋਪੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਜੀ, ਅੱਜ ਅਰਾਊਂਡ ਸ਼ਾਮੀ ਅਰਾਊਂਡ ਚਾਰ ਵਜੇ ਆਪਾਂ ਨੂੰ ਕਾਲ ਆਈ ਸੀ ਆਪਣਾ ਇੱਕ ਰਾਹੁਲ ਕੁਮਾਰ ਸਨ of Raju, ਆਪਣਾ ਮੈਂ ਆਪਣਾ ਇੱਥੇ ਡੀ ਐਮ ਸੀ ਇੱਥੇ ਸਟੈਬ ਵੂੰਡਸ ਨਾਲ ਉਹਨੂੰ ਲੈ ਕੇ ਆਏ ਸੀ।
ਜੀ
ਇੱਥੇ ਆਪਣਾ ਉਹਦੀ ਮੌਤ ਹੋ ਗਈ ਇੱਥੇ ਆ ਕੇ ਜੀ, ਡੀ ਐਮ ਸੀ ਆ ਕੇ। ਸੋ ਸੋ ਆਹ ਆਪਾਂ ਉਹਦਾ ਬੰਦਾ ਆਪਾਂ ਟਰੇਸ ਕਰ ਲਿਆ, ਸਾਡੀ ਟੀਮਸ ਗਈਆਂ ਹੋਈਆਂ, ਆਪਾਂ ਜਲਦੀ ਉਹਨੂੰ ਰਾਊਂਡ ਅਪ ਕਰ ਲਾਂਗੇ।
ਜੀ। ਸਰ, ਕਾਰਨ ਕੀ ਸੀ ਮਰਡਰ?
ਇਹ ਹਜੇ ਕਾਰਨ ਕਲੀਅਰ ਨਹੀਂ ਆ, ਆਪਣਾ ਆਪਾਂ ਬੰਦਾ ਫੜ ਲਈਏ, ਫਿਰ ਆਪਾਂ ਨੂੰ ਕਾਰਨ ਕਲੀਅਰ ਹੋ ਜਾਏਗਾ।
ਸਰ, ਜਿਹਦਾ ਮਰਡਰ ਹੋਇਆ ਉਹਦੇ ਨਾਲ ਕੋਈ ਹੋਰ ਵੀ ਸੀਗਾ ਸਰ?
ਸੀਸੀਟੀਵੀ
ਹਾਂਜੀ, ਜਿਹਦਾ
ਜਿਸ
ਜਿਹਦਾ ਮਰਡਰ ਹੋਇਆ
ਮਰਡਰ ਹੋਇਆ ਉਹਦੇ ਨਾਲ ਇੱਕ
ਉਹਦੇ ਨਾਲ
ਉਹਦੇ ਨਾਲ ਕੋਈ ਜੀ, ਉਹਦੇ ਤੇ ਵੀ ਹਮਲਾ ਕੀਤਾ ਗਿਆ?
ਉਹਦਾ ਫਰੈਂਡ ਸੀਗਾ ਇੱਕ ਜੀ, ਉਹਦੇ ਆਪਣਾ ਸੱਟਾਂ ਆਈਆਂ ਉਹਦੇ ਥੋੜ੍ਹੇ ਬਹੁਤ ਜੀ।
ਜੀ।
ਸਰ, ਲੜਕੀ ਦਾ ਵੀ ਮਾਮਲਾ ਦੱਸਿਆ ਜਾ ਰਿਹਾ ਕਿ ਲੜਕੀ ਨੂੰ ਛੇੜਛਾੜ ਦਾ ਮਾਮਲਾ।
ਨਹੀਂ ਜੀ, ਆਪਣਾ ਇੱਦਾਂ ਯਾਰ ਦੀ ਹਜੇ ਯਾਰ ਕੋਈ ਨਹੀਂ ਹੈ ਗੱਲ ਸਾਹਮਣੇ, ਇਹ ਵਜ੍ਹਾ ਰੰਜਿਸ਼ ਇੱਕ ਵਾਰ ਕਲੀਅਰ ਹੋ ਜਾਊਗੀ।
ਸਰ, ਜਿਹੜੀ ਸੀ ਜਿਹੜੀ ਸੀਸੀਟੀਵੀ ਆਈ ਹੈ, ਉਹਦੇ ਵਿੱਚ ਦੋ ਬਾਈਕ ਸਵਾਰ ਜਿਹੜੇ ਬੁਲਟ ਤੇ, ਉਹਨਾਂ ਨੂੰ ਟਰੈਕ ਕਰ ਲਏ?
ਹਾਂਜੀ, ਉਹ ਸਸਪੈਕਟ ਨੇ ਜੀ। ਹਾਂਜੀ, ਉਹਨਾਂ ਨੂੰ ਕਰ ਰਹੇ ਹਾਂ ਜੀ, ਉਹ ਆਪਾਂ ਟਰੈਕ ਹੋ ਜਾਣਗੇ ਜਲਦੀ
ਅੱਛਾ ਜੀ। ਪਤਾ ਲੱਗਿਆ ਕਿੱਥੇ ਦੇ ਰਹਿਣ ਵਾਲੇ ਆ ਸਰ?
ਜੀ। ਇਹ ਆਪਾਂ ਹਜੇ ਫਿਲਹਾਲ ਮੈਂ ਡਿਟੇਲ ਸ਼ੇਅਰ ਨਹੀਂ ਯਾਰ ਕਰ ਸਕਦੇ ਤੁਹਾਡੇ ਨਾਲ
ਅੱਛਾ
ਜੀ। ਤੇ ਸਰ, ਕਾਰਨ ਕੀ?
ਹਜੇ
ਕੋਈ ਲੜਾਈ ਝਗੜਾ, ਪੁਰਾਣੀ ਰੰਜਿਸ਼, ਕੋਈ ਗੈਂਗ ਵਾਰ, ਕੁਛ ਏਦਾਂ ਦਾ?
ਜੀ। ਆਪਣੇ ਇਹੀ ਤਾਂ ਮੈਂ ਕਹਿ ਰਿਹਾ, ਆਪਾਂ ਆਪਾਂ ਬੰਦੇ ਇੱਕ ਵਾਰ ਫੜ ਲਾਂਗੇ ਤਾਂ ਆਪਾਂ ਨੂੰ ਕਲੀਅਰ ਹੋਊਗੀ। ਆਪਾਂ ਨੂੰ ਫਿਲਹਾਲ ਆਪਾਂ ਨੂੰ ਝਗੜਾ ਹੀ ਲੱਗ ਰਿਹਾ ਵਜ੍ਹਾ ਰੰਜਿਸ਼।
ਤੇ ਸਰ, ਮਾਰਿਆ ਕਿਸ ਚੀਜ਼ ਦੇ ਨਾਲ ਗਿਆ?
ਆਪਣਾ ਜੀ ਦਾਤ ਕਹਿੰਦੇ ਜੀ, ਜੋ
ਅੱਛਾ ਜੀ।
ਪਰਿਵਾਰ ਨੇ ਕੋਈ ਪੁਸ਼ਟੀ ਕੀਤੀ?
ਉਹ ਕਹਿ ਰਿਹਾ ਜੀ, ਮੌਕੇ 'ਤੇ ਵਿਟਨੈਸ ਕਹਿ ਰਿਹਾ।
ਪਰਿਵਾਰ ਵਾਲਿਆਂ ਨੇ ਕੁਝ ਨਹੀਂ ਦੱਸਿਆ?
ਨਹੀਂ ਜੀ, ਹਜੇ ਨਹੀਂ, ਹਜੇ ਕਲੀਅਰ ਨਹੀਂ
ਸਰ, ਇਹਦੇ 'ਚ ਵਾਰ ਕਿੰਨੇ ਕੁ ਕੀਤੇ ਗਏ? ਬੈਕ ਤੇ ਕੀਤਾ, ਫਰੰਟ ਤੇ ਕੀਤਾ, ਗਲੇ ਤੇ ਕੀਤਾ,
ਸਿਰ ਤੇ ਕੀਤਾ?
ਜੀ।
ਸਿਰ ਤੇ?
ਆਪਣੇ ਤਾਂ ਡਾਕਟਰ ਇੱਕ ਵਾਰ ਆਪਣੀ ਡਿਟੇਲ ਆਪਣੀ ਰਿਪੋਰਟ ਦਊਗਾ ਤਾਂ ਆਪਾਂ ਨੂੰ ਕਲੀਅਰ ਹੋਊਗਾ। ਆਪਣੀ ਸਾਡੀ ਫਸਟ ਪ੍ਰਾਇਰਟੀ ਹੈ ਕਿ ਆਪਾਂ ਜਿਹੜੇ ਆਪਣੇ ਸ- ਦੋ ਸਸਪੈਕਟ ਹੈ, ਆਪਾਂ ਫਿਲਹਾਲ ਉਹਨਾਂ ਨੂੰ ਆਪਾਂ ਰਾਊਂਡ ਅਪ ਕਰ ਲਈਏ, ਇਹ ਆਪਣੀ ਫਸਟ ਪ੍ਰਾਇਰਟੀ ਹੈ।
ਸਰ, ਉਮਰ ਕਿੰਨੀ ਸਰ, ਉਮਰ ਕਿੰਨੀ ਕੁ ਦੱਸੇ ਜਾ ਰਹੀ ਹੈ?
ਆਪਣੇ ਵੀਹ ਕੁ ਸਾਲ ਦੀ ਉਮਰ ਜੀ, ਟਵੰਟੀ ਇਅਰਸ, ਯੈਸ।
ਵੀਹ ਕੁ ਸਾਲ। ਸਰ, ਕੀ ਕੰਮ ਕਰਦਾ ਸੀ ਰਾਹੁਲ?
ਹਾਂਜੀ, ਪ- ਰਾਹੁਲ ਜੀ ਆਪਣਾ ਫਿਲਹਾਲ ਕੋਈ ਕੰਮ ਨਹੀਂ ਕਰਦਾ ਸੀ, ਉਹਨੇ ਪੜ੍ਹਾਈ ਆਪਣੀ ਕੰਪਲੀਟ ਕੀਤੀ ਸੀ, ਹਜੇ ਕੰਮ ਨਹੀਂ ਕਰਦਾ ਸੀ।
ਰਾਹੁਲ ਕੰਮ ਕੀ ਕਰਦਾ ਸੀ? ਤੇ ਹੁਣ ਬੋਡੀ ਸਰ ਕਿੱਥੇ ਰੱਖੀ?
ਇੱਥੇ ਆਪਣੇ ਫਿਲਹਾਲ ਮੋਰਚਰੀ 'ਤੇ ਹੈ ਜੀ, ਡੀ ਐਮ ਸੀ 'ਚ।
ਠੀਕ, thank you.
ਹਾਂਜੀ, okay.
ਠੀਕ ਹੈ ਜੀ, thank you.
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।